ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿਛੋਕੜ 'ਚ ਦੱਸਣਾ ਚਾਹੁੰਦਾ। ਦਸ ਸੱਤ ਚੌਵੀ ਨੂੰ ਅ, ਅੰਮ੍ਰਿਤਸਰ ਰੋਡ ਤੇ ਇੱਕ ਮਾਸਟਰ ਬੁੱਕ ਸ਼ਾਪ ਆ, ਉਹਦੇ ਤੇ firing ਹੋਈ ਸੀ। firing ਤੋਂ ਬਾਅਦ ਉਹਨਾਂ ਨੂੰ ਤਿੰਨ ਦਿਨ ਬਾਅਦ ਫਿਰ ਇੱਕ ਬਾਹਰ ਤੋਂ ਅ, ਨੰਬਰ ਤੇ ਫਿਰੌਤੀ ਮੰਗੀ ਗਈ ਇੱਕ ਕਰੋੜ ਦੀ। ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਜਿਸ ਦਿਨ ਇਹ firing ਹੋਈ ਆ, ਇੱਕ ਪਰਚਾ ਰਜਿਸਟਰਡ ਕਰਤਾ ਸੀ ਥਾਣੇ ਮਹਿਤੇ ਦੇ ਵਿੱਚ। ਉਸ ਤੋਂ ਬਾਅਦ ਫਿਰ ਸਾਡੀ ਟੀਮ ਨੇ, ਐਸ ਐਚ ਓ ਸਾਹਿਬ ਤੇ ਇਹਨਾਂ ਦੇ ਬਲ ਏਐਸਆਈ ਬਲਕਾਰ ਸਿੰਘ, ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਤੇ ਇਹਦੇ ਵਿੱਚ ਆਪਣਾ ਅ, ਇਹਦੀ ਤਫਤੀਸ਼ ਕੀਤੀ ਤੇ ਉਹਦੇ ਵਿੱਚ ਇਹਨਾਂ ਨੂੰ ਇੱਕ ਸੀਕਰੇਟ ਇਨਫੋਰਮੇਸ਼ਨ ਮਿਲੀ ਸੀ ਆਪਣੇ। ਉਹਦੇ ਬਣਾ ਦੇ ਉੱਤੇ ਇਹਨਾਂ ਨੇ ਚੇਲਿਆਣੇ ਗੁਰਦੁਆਰੇ ਲਾਗੇ ਇੱਕ ਗੱਡੀ ਮਹਿੰਦਰਾ ਜੀਪ ਸੀਗੀ ਕਾਲੇ ਰੰਗ ਦੀ, ਉਹ ਘੇਰੀ। ਉਹਦੇ ਵਿੱਚੋਂ ਤਿੰਨ ਮੁੰਡੇ ਮਿਲੇ। ਤਿੰਨਾਂ ਦੇ ਕੋਲੋਂ ਇਹਨਾਂ ਨੇ ਸਰਚ ਕੀਤੀ, ਉਹਨਾਂ ਤੋਂ ਸਾਨੂੰ ਦੋ ਪਿਸਟਲ ਤੇ ਇੱਕ ਰਿਵਾਲਵਰ ਬੱਤੀ ਬੋਰ ਦਾ ਤੇ ਨਾਲ ਛ- ਛੇ ਰੌਂਦ ਮਿਲੇ ਸੀ। ਉਹਦੇ ਅਰੈਸਟ ਪਾ ਲਈ। ਅਰੈਸਟ ਪਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀ, ਰਿਮਾਂਡ ਲਿਆ। ਫਿਰ ਫਿਰ ਦੁਬਾਰਾ ਉਹਨਾਂ ਦਾ ਹੁਣ ਤੇਈ ਤੱਕ ਰਿਮਾਂਡ ਤੇ ਸੀਗੇ ਤੇ ਅੱਜ ਇਹ ਉਹਦੇ ਵਿੱਚ ਪੁੱਛਗਿੱਛ ਦੇ ਵਿੱਚ ਫਿਰ ਦੁਬਾਰਾ ਇੱਕ ਪਿਸਟਲ ਦੀ ਇਨਫੋਰਮੇਸ਼ਨ ਸੀਗੀ ਇਹਨਾਂ ਨੂੰ ਉਹਦੇ ਕੋਲ ਵੀ ਹੈ। ਉਹਨੇ ਫਿਰ ਆਪਣੀ ਪੁੱਛਗਿੱਛ ਮੰਨਿਆ ਵੀ ਹਾਂ, ਮੈਂ ਉਸ ਉਦੋਂ ਨੰਗਲ ਸ਼ਮਸ਼ਾਨ ਘਾਟ ਦੇ ਵਿੱਚ ਲੁਕੋ ਕੇ ਰੱਖਿਆ। ਇਹ ਪੁਲਿਸ ਪਾਰਟੀ ਸਾਡੀ ਐਸਏ ਬਲਕਾਰ ਸਿੰਘ ਤੇ ਇਹਦੀ ਟੀਮ ਗਈ ਉੱਥੇ ਲੈ ਕੇ। ਉਹ ਰਿਕਵਰੀ ਪਿਸਟਲ ਦੀ ਹੋ ਗਈ, ਰੌਂਦ ਤਾਂ ਕੋਈ ਨਹੀਂ ਮਿਲਿਆ ਉੱਥੇ, ਇਕੱਲਾ ਪਿਸਟਲ ਮਿਲਿਆ। ਪਿਸਟਲ ਲੈ ਕੇ ਜਦੋਂ ਇਹ ਅ, ਗੱਡੀ 'ਚ ਬਹਿਣ ਲੱਗੇ ਤੇ ਉਹਨੇ ਹੱਥ ਕੜੀ ਲੱਗੀ ਸੀ ਤਾਂ ਇੱਕ ਸਾਡੇ ਕਾਂਸਟੇਬਲ ਨੂੰ, ਗੁਰਸਾਹਿਬ ਸਿੰਘ ਨੂੰ ਧੱਕਾ ਮਾਰ ਕੇ ਤੇ ਉੱਥੋਂ ਭੱਜ ਗਿਆ। ਇਹ ਵੀ ਐਸਐਚਓ ਸਾਹਿਬ ਉੱਧਰ ਅਰਜਨ ਮੰਗੇ ਸਾਈਡ ਦੇ ਉੱਤੇ ਸੀ ਤਫਤੀ ਆਪਣੇ ਗਸ਼ਤ ਦੇ ਉੱਤੇ। ਇਹ ਨਹੀਂ ਫੋਨ ਕੀਤਾ, ਫਿਰ ਦੋ ਕੁ ਕਿਲੋਮੀਟਰ ਇਹ ਭੱਜਾ ਬੰਦਾ। ਉੱਥੇ ਜਾ ਕੇ ਅੱਗਿਓਂ ਫਿਰ ਇਹਨਾਂ ਨੇ ਘੇਰਾ ਪਾ ਲਿਆ। ਅਹ ਦੋਨੇ ਸਾਈਡਾਂ ਤੋਂ ਘੇਰਾ ਪੈ ਗਿਆ। ਜਦੋਂ ਇਹਨਾਂ ਨੇ ਪਟੜੀ ਪਟੜੀ ਜਾ ਰਿਹਾ ਸੀ ਸੂਏ ਦੇ ਉੱਥੇ, ਇਹਨਾਂ ਨੇ ਐਸਐਚਓ ਤੇ ਵਾਰ ਕੀਤਾ, ਰੋੜਾ ਚੱਕ ਕੇ ਤਾਂ ਇਹਨਾਂ ਦੇ ਮਾਰਿਆ। ਚਲੋ ਇਹਨੇ ਪਹਿਲਾਂ ਬਚਾਅ ਕੀਤਾ, ਫਿਰ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਪਰ ਨਹੀਂ ਰੁਕਿਆ। ਫਿਰ ਉਹਨਾਂ ਨੇ ਹਵਾਈ ਫਾਇਰ ਕੀਤਾ ਐਸਐਚਓ ਸਾਹਿਬ ਨੇ, ਲੇਕਿਨ ਉਹ ਫਿਰ ਵੀ ਨਹੀਂ ਰੁਕਿਆ। ਉਹਨੇ ਫਿਰ ਇੱਕ ਬੱਟਾ ਚੱਕ ਕੇ ਇਹਨਾਂ ਦੇ ਅਹ, ਸਿਰ ਤੇ ਮਾਰਿਆ, ਪਰ ਇਹ ਫਿਰ ਬਚਾਅ ਇਹਨਾਂ ਨੇ ਕਰ ਲਿਆ। ਉਹ ਆਪਣੇ ਬਚਾਅ ਲਈ ਫਿਰ ਇਹਨਾਂ ਨੇ ਥੱਲੇ ਨੂੰ ਇੱਕ ਫਾਇਰ ਕੀਤਾ ਜਿਹੜਾ ਫਿਰ ਉਹਦੀ ਲੱਤ ਤੇ ਸੱਜੀ ਤੇ ਲੱਗ ਗਿਆ। ਤੇ ਇਹਨਾਂ ਦੇ ਜਿਹੜਾ ਮਗਰ ਹੈਗਾ ਉਹ ਮਨ ਘਨਸ਼ਾਮਪੁਰ ਹੈ, ਗੋਪੀ ਘਨਸ਼ਾਮਪੁਰੀਆ ਗੈਂਗਸਟਰ ਆ, ਉਹਦਾ ਭਰਾ ਆ ਛੋਟਾ, ਤੇ ਇੱਕ ਡੋਣੀ ਡੋਣੀ ਆ ਇੱਥੋਂ ਸਠਿਆਲੇ ਦਾ। ਇਹ ਦੋਨੇ ਬੰਦੇ ਇਸ ਵੇਲੇ ਜੋ ਪਤਾ ਲੱਗਿਆ ਪੁਰਤਗਾਲ ਆ, ਉੱਥੋਂ ਇਹ ਆਪਣਾ ਨੈਟਵਰਕ ਚਲਾਉਂਦੇ ਆ। ਇਹਨਾਂ ਲੋਕਾਂ ਨੂੰ ਥੋੜ੍ਹੇ ਬਹੁਤੇ ਪੈਸੇ ਦੇ ਕੇ ਤੇ ਇਹ ਆਪਣੀਆਂ ਫਰੌਤੀਆਂ ਦਾ ਧੰਦਾ ਕਰ ਰਹੇ ਆ। ਤੇ ਸਾਡੀ ਤਾਂ ਇੱਕੋ ਹੀ ਇਹਨਾਂ ਨੂੰ ਚੈਲੰਜ ਆ ਤੇ ਛੱਡਾਂਗੇ ਨਹੀਂ ਕਿਸੇ ਵੀ ਸੂਰਤ ਵਿੱਚ ਇਹਨਾਂ ਨੂੰ। ਹਰ ਬੰਦਾ ਜਿਹੜਾ ਸਮਾਜ ਦੇ ਉਲਟ ਕੰਮ ਕਰਦਾ ਜਾਂ ਜਿਹੜਾ ਬੰਦਾ ਆਪਣੇ ਫਰੌਤੀਆਂ ਦੇ ਵਿੱਚ ਇਨਵੋਲਵ ਆ, ਤੇ ਉਹ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।
ਤੇ ਸਰ, ਇਸ ਦੋਸ਼ੀ ਦਾ ਨਾਂ ਕੀ, ਦੋਸ਼ੀ ਦਾ ਫਰਾਰ ਹੋਇਆ?
ਤੇ ਉਹਦਾ ਬਿੱਲਾ ਜੀ, ਗੁਰਪ੍ਰੀਤ ਸਿੰਘ ਬਿੱਲਾ, ਸਾਨੂੰ ਕੁਲਦੀਪ ਸਿੰਘ, ਮਹਿਸਮਪੁਰ ਖੁਰਦ ਦਾ।
ਇਹ ਫਰਾਰ ਹੋਇਆ ਮੌਕੇ ਤੋਂ?
ਇਹ ਇਹ ਫਰਾਰ ਹੋਏ ਨੇ, ਫੜ ਲਿਆ ਫਿਰ। ਫੜ ਲਿਆ, ਫੜ ਲਿਆ।
ਪਾਂਡੇ ਵਾਲੇ।
ਇਹ ਦੋ ਭਰਾ ਆ ਇਹ, ਇੱਕ ਇਹ ਹੈਗਾ, ਇੱਕ ਇਹਦਾ ਹੈਗਾ ਗਗਨਦੀਪ ਸਿੰਘ।
ਤੇ ਇੱਕ ਇਹਨਾਂ ਨਾਲ ਹੈਗਾ ਨਵਰਾਜ ਸਿੰਘ। ਇਹ ਤਿੰਨੇ ਬੰਦੇ ਸਾਡੀ ਅਰੈਸਟ ਅਰੈਸਟ ਕੀਤੇ ਹੋਏ ਅਸੀਂ ਤੇ ਰਿਮਾਂਡ ਤੇ ਆ।
ਜਿਹੜਾ ਗੋਪੀ ਕਿਠਾਪੁਰ ਦੇ ਭਰਾ ਦਾ ਕੀ ਨਾਂ ਹੈ ਜੀ?
ਉਹਦਾ ਮ- ਮਨਪ੍ਰੀਤ ਮਨ।
ਉਹ ਐਸ ਵੇਲੇ ਕਿੱਥੇ ਰਹਿ ਰਿਹਾ?
ਉਹ ਜੋ ਅ, ਪਤਾ ਲੱਗਿਆ ਪੁਰਤਗਾਲ ਦੇ ਵਿੱਚ ਹੈ ਇਹ ਦੋਨੇ, ਇਹ ਡੋਣੀ ਵੀ ਤੇ ਇਹ ਦੋਨੇ ਹੀ ਹੈ, ਤੇ ਉੱਥੋਂ ਆਪਣਾ ਨੈਟਵਰਕ ਚਲਾ ਰਹੇ
ਇਹ ਜਿਹੜਾ ਫਰਾਰ ਹੋਇਆ, ਇੱਕ ਹੀ ਬੰਦਾ ਸੀ ਜੀ?
ਆ। ਹਾਂ, ਇੱਕੋ ਹੀ ਸੀ, ਦੂਜਿਆਂ ਨੇ ਹਾਂ ਉਹ ਫੜ ਲਿਆ ਜੀ, ਫੜ ਲਿਆ।
ਐਡਮਿਟ ਕਰਾਇਆ ਗਿਆ ਹਸਪਤਾਲ?
ਹੁਣ ਐਡਮਿਟ ਕਰਾਇਆ ਹਸਪੀਟਲ।
ਬਰਾਮਦਗੀ ਹੋਈ ਜੀ?
ਹਾਂ, ਬਰਾਮਦਗੀ ਪਿਸਟਲ ਦੀ ਹੋ ਗਈ ਜੀ, ਬੱਤੀ ਬੋਰ ਦੀ। ਜੀ ਜੀ।
ਕਿੰਨੇ ਫਾਇਰ ਕਰਨੇ ਪਏ ਜੀ ਪੁਲਿਸ ਨੂੰ?
ਇਹ ਦੋ ਫਾਇਰ, ਇੱਕ ਤਾਂ ਹਵਾਈ ਫਾਇਰ ਕੀਤਾ ਸੀ ਜਦੋਂ ਇਹਨੇ ਫੇਰ ਮਾਰ ਦੇਣ ਦੀ ਨੀਅਤ ਨਾਲ ਹੀ ਇਹਨਾਂ ਦੇ ਉੱਤੇ ਉਹ ਬੱਟਾ ਮਾਰਿਆ ਸਿਰ ਤੇ। ਚਲੋ ਇਹਨਾਂ ਨੇ ਬੜੀ ਹੁਸ਼ਿਆਰੀ ਦੇ ਨਾਲ ਆਪਣੇ ਆਪ ਨੂੰ ਬਚਾਇਆ ਤੇ ਉਹ ਫਿਰ ਥੱਲੇ ਨੂੰ ਫਾਇਰ ਕੀਤਾ, ਲੇਕਿਨ ਉਹ ਇਹਦੀ ਲੱਤ ਤੇ ਲੱਗ ਗਿਆ।
ਜਿਹੜਾ ਤੁਸੀਂ ਆਲਰੇਡੀ ਪਰਚਾ ਦਰਜ ਕੀਤਾ, ਉਹਨੂੰ ਵਾਧਾ ਕਰ ਰਹੇ ਹੋ?
ਹਾਂਜੀ ਹਾਂਜੀ, ਬਿਲਕੁਲ ਵਾਧਾ ਕਰਾਂਗੇ ਉਹਦੇ ਵਿੱਚ ਜੀ।
ਇੱਕ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਪਹਿਲਾਂ ਅਸੀਂ ਉਹ ਕਰ ਰਹੇ ਹਾਂ, ਤਫਤੀਸ਼ ਦੇ ਵਿੱਚ ਚੈੱਕ ਕਰਦੇ ਹਾਂ, ਬਾਕੀ ਉਹ ਤੁਹਾਨੂੰ ਫਿਰ ਲੇਟਰ ਔਨ ਸਾਰਾ ਕੁਝ ਦੱਸਾਂਗੇ ਇਹਨਾਂ ਦਾ ਉਹ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.